ਮਾਰੂ ਮਹੱਲਾ ਪੰਜਵਾਂ, ਮਾਰੂ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਇੱਕ ਹਜ਼ਾਰ ਇੱਕ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਚਰਨ ਕਮਲ ਪ੍ਰਭ ਰਾਖੇ ਚੀਤ। ਸਾਹਿਬ ਕਹਿੰਦੇ ਕਿ ਜਿਹੜਾ ਗੁਰਮੁਖ ਪਿਆਰਾ ਉਸ ਪਰਮਾਤਮਾ ਦੇ ਸ਼ਬਦ ਰੂਪੀ ਚਰਨ ਕਮਲਾਂ ਦੇ ਵਿੱਚ ਆਪਣੇ ਮਨ ਨੂੰ, ਆਪਣੇ ਚਿੱਤ ਨੂੰ ਜੋੜ ਕੇ ਰੱਖਦਾ ਹੈ। ਹਰ ਗੁਣ ਗਾਵੈ ਨੀਤਾ ਨੀਤ, ਅਤੇ ਹਰੀ ਦੇ ਗੁਣਾਂ ਨੂੰ ਦਿਨ ਰਾਤ ਉਸ ਪਰਮਾਤਮਾ ਦੀ ਜਾਤ ਵਿੱਚ ਜੁੜਿਆ ਰਹਿੰਦਾ ਹੈ। ਪਰਮਾਤਮਾ ਉਸ ਦੇ ਆਪ ਕਾਜ ਸਵਾਰਦਾ ਹੈ। ਤਿਸ ਬਿਨ ਦੂਜਾ ਅਵਰ ਨ ਕੋਊ। ਸਾਹਿਬ ਕਹਿੰਦੇ, ਹੇ ਪਰਮਾਤਮਾ, ਤੇਰੇ ਤੋਂ ਬਗੈਰ ਦੂਸਰਾ ਤੇਰੇ ਬਰਾਬਰ ਕੋਈ ਨਹੀਂ, ਜਿਹੜਾ ਸਾਰੇ ਸੰਸਾਰ ਨੂੰ ਰਿਜ਼ਕ ਦਾਤਾਂ ਦੇਣ ਵਾਲਾ, ਸਦੀਵੀ ਸੁੱਖ ਦੇਣ ਵਾਲਾ ਹੈ, ਚਿੰਤਾ ਫਿਕਰ ਵਹਿਮ ਭਰਮ ਖਤਮ ਕਰਨ ਵਾਲਾ ਹੈ। ਆਦ ਮੱਧ ਅੰਤ ਹੈ ਸੋ। ਐਸਾ ਪਰਮਾਤਮਾ ਆਰੰਭ ਤੋਂ ਲੈ ਕੇ ਦੁਨੀਆ ਦੇ ਅੰਤ ਤੋਂ ਬਾਅਦ ਵੀ ਇਹ ਪਰਮਾਤਮਾ ਸੁਭਾਇਮਾਨ ਹੈ। ਸੰਤਨ ਕੀ ਓਟ ਆਪੇ ਆਪ, ਉਹ ਪਰਮਾਤਮਾ ਆਪਣੇ ਸੇਵਕਾਂ ਦਾ ਆਸਰਾ ਹੈ ਤੇ ਸੇਵਕ ਜਿਹੜੇ ਹਨ ਉਹ ਪਰਮਾਤਮਾ ਦਾ ਆਸਰਾ ਲੈ ਕੇ ਹੀ ਆਪਣਾ ਜੀਵਨ ਬਤੀਤ ਕਰਦੇ ਹਨ। ਰਹਾਉ ਜਾਂ ਕੈ ਵਸ ਹੈ ਸਗਲ ਸੰਸਾਰ, ਉਹ ਪਰਮਾਤਮਾ ਨੂੰ ਸਿਮਰਨਾ ਕਰ ਜਿਸ ਪਰਮਾਤਮਾ ਦੇ ਵਸ ਵਿੱਚ ਸਾਰਾ ਸੰਸਾਰ ਹੈ। ਤੁਧ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ, ਜਿਸ ਪਰਮਾਤਮਾ ਨੇ ਸੰਸਾਰ ਦੇ ਜੀਵਾਂ ਨੂੰ ਬਣਾਇਆ ਹੈ, ਦੁਨੀਆ ਤੇ ਭੇਜਿਆ ਹੈ, ਤੇ ਉਸ ਪਰਮਾਤਮਾ ਨੇ ਹੀ ਸਾਰੇ ਜੀਆਂ ਦਾ ਰਿਜ਼ਕ ਆਪਣੇ ਹਿਸਾਬ ਦੇ ਨਾਲ ਬਖਸ਼ਿਸ਼ ਕੀਤਾ ਹੈ। ਆਪੇ ਆਪ ਆਦਿ ਨਿਰੰਕਾਰ, ਉਹ ਪਰਮਾਤਮਾ ਆਪਣੇ ਆਪ ਤੋਂ ਹੀ ਪ੍ਰਗਟ ਹੈ, ਉਸ ਨੂੰ ਕੋਈ ਜਨਮ ਦੇਣ ਵਾਲਾ ਹੀ ਨਹੀਂ ਤੇ ਨਾ ਹੀ ਮੌਤ ਦੇਣ ਵਾਲਾ ਹੈ। ਪਰਮਾਤਮਾ ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੈ। ਨਾਨਕ ਗਏ ਉਹ ਸਾਚਾ ਸੋਏ, ਦਾਸ ਨਾਨਕ ਆਖਦਾ ਹੈ ਕਿ ਮੈਂ ਐਸੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਇਆ ਹਾਂ। ਸੁਖ ਪਾਇਆ ਫਿਰ ਦੁੱਖ ਨਾ ਹੋਏ, ਮੈਂ ਸਦੀਵੀ ਸੁੱਖ ਪਾ ਲਿਆ ਮਨ ਦਾ। ਮੇਰੇ ਮਨ ਨੂੰ ਹੁਣ ਕੋਈ ਵੀ ਦੁੱਖ ਨਹੀਂ, ਚਿੰਤਾ ਫਿਕਰ ਵਹਿਮਾਂ ਭਰਮਾਂ ਦਾ, ਕਿਉਂਕਿ ਮੈਂ ਪਰਮਾਤਮਾ ਜਿਹੜਾ ਸਦੀਵੀ ਸੁੱਖ ਹੈ, ਸੰਸਾਰ ਨੂੰ ਸੁੱਖ ਦੇਣ ਵਾਲਾ ਹੈ, ਮੈਂ ਉਸ ਨੂੰ ਪ੍ਰਾਪਤ ਕਰ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।